ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਰੈਂਡਸ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੇਅਰ ਕਰਾਂਗੇ ਕਲੀਆਂ ਵਾਲੀ ਫਰਾਕ ਦੀ ਕਟਿੰਗ ਤੇ ਸਟਿਚਿੰਗ। ਤੇ ਫਰੈਂਡਸ, ਇਹਦੀ ਕਟਿੰਗ ਕਰਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਇਹ ਕੱਪੜੇ ਨੂੰ ਖੋਲ ਲਾਂਗੇ। ਖੋਲ ਕੇ ਆਪਾਂ ਸਿੱਧ ਪੁੱਠ ਦੀ ਜਿਹੜੀ ਨਿਸ਼ਾਨੀ ਲਗਾ ਲਾਂਗੇ, ਕਿਉਂਕਿ ਪਲੇਨ ਕੱਪੜੇ ਦੀ ਜ਼ਿਆਦਾ ਸਿੱਧ ਪੁੱਠ ਹੁੰਦੀ ਨਹੀਂ ਆ। ਤੇ ਸਿੱਧ ਪੁੱਠ ਦੀ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਡਬਲ ਫੋਲਡ ਕਰ ਲੈਣਾ। ਡਬਲ ਫੋਲਡ ਕਰਕੇ ਇੱਕ ਵਾਰ ਫੇਰ ਫੋਲਡ ਕਰ ਲੈਣਾ ਕੰਨੀ ਨਾਲ ਕੰਨੀ ਜੋੜ ਕੇ, ਕਿਉਂਕਿ ਫਰੈਂਡਸ, ਬੱਚਿਆਂ ਦੀ ਚੌੜਾਈ ਇੰਨੀ ਜ਼ਿਆਦਾ ਹੁੰਦੀ ਨਹੀਂ ਆ ਛਾਤੀ ਕਮਰ ਦੀ। ਸੋ ਮੈਂ ਫੋਲਡ ਕਰਕੇ ਬਣਾ ਰਹੀ ਹਾਂ। ਅਗਰ ਤੁਹਾਡਾ ਬੱਚਾ ਹੈਲਦੀ ਆ ਤੇ ਫਿਰ ਤੁਸੀਂ ਇਸ ਕੱਪੜੇ ਨੂੰ ਖੋਲ ਕੇ ਦੂਸਰੀ ਤਰੀਕੇ ਦੇ ਨਾਲ ਵੀ ਕਟਿੰਗ ਕਰ ਸਕਦੇ ਹੋ, ਠੀਕ ਹੈ। ਥੋੜੀ ਜਿਹੀ ਇਹਦੇ ਨਾਲ ਚੌੜਾਈ ਵੱਧ ਜਾਂਦੀ ਹੈ ਜਦੋਂ ਆਪਾਂ ਇਹਨੂੰ ਕੱਪੜੇ ਨੂੰ ਖੋਲ ਕੇ ਕਟਿੰਗ ਕਰਦੇ ਆ। ਇਸ ਤੋਂ ਬਾਅਦ ਫਰੈਂਡ, ਜਿਹੜੀ ਮੈਂ ਉੱਪਰ ਵਾਲੀ ਚੋਲੀ ਹੁੰਦੀ ਹੈ, ਉੱਪਰ ਵਾਲਾ ਟੌਪ ਹੁੰਦਾ ਆ, ਉਹਦੀ ਕਟਿੰਗ ਕੀਤੀ ਹੈ 15 ਇੰਚ ਤੇ 14 ਇੰਚ ਇਹ ਤਿਆਰ ਰਹਿਣਾ ਆ। ਦੇਖੋ, 15 ਇੰਚ ਤੇ ਮੈਂ ਇਹਦੀ ਕਟਿੰਗ ਕੀਤੀ ਆ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦਾ ਤੀਰਾ ਲਗਾਉਣਾ ਆ। ਤੀਰਾ ਮੈਂ ਇੱਥੇ ਲਗਾਇਆ 8 ਇੰਚ ਤੇ। ਤੇ ਫਰੈਂਡਸ, ਇਹਦਾ ਤੀਰਾ ਆਪਾਂ ਇੰਨਾ ਜ਼ਿਆਦਾ ਇਸ ਕਰਕੇ ਲਗਾਇਆ ਹੈ ਕਿਉਂਕਿ ਆਪਾਂ ਜਦੋਂ ਫੱਟੀ ਵਾਲਾ ਗਲਾ ਬਣਾਉਂਦੇ ਆ ਤੇ ਮੋਢਿਆਂ ਨੂੰ ਕੱਸ ਪੈਣ ਲੱਗ ਜਾਂਦੀ ਹੈ। ਤੇ ਇਸ ਤਰੀਕੇ ਨਾਲ ਮੋਢਾ 1 ਇੰਚ ਵੱਧ ਰੱਖਾਂਗੇ ਤੇ ਫਿਰ ਮੋਢਿਆਂ ਨੂੰ ਕੱਸ ਨਹੀਂ ਪੈਂਦੀ। ਜਿਹੜਾ ਮੋਢੇ ਦਾ ਨਿਸ਼ਾਨ ਨੀਚੇ ਆਰਮ ਹੋਲ ਦਾ ਮੈਂ 6 ਇੰਚ ਤੇ ਲਗਾਇਆ ਤੇ ਹਲਕੀ ਜਿਹੀ ਗੋਲਾਈ ਦੇ ਦਿੱਤੀ ਹੈ। ਇਹ ਤੋਂ ਬਾਅਦ ਫਰੈਂਡਸ, ਤੁਸੀਂ ਆਪਣੇ ਬੱਚੇ ਦੀ ਜਿੰਨੀ ਵੀ ਛਾਤੀ ਔਰ ਕਮਰ ਹੈ, ਉਹਦੇ ਅਕੋਰਡਿੰਗ ਇੱਥੇ ਨਿਸ਼ਾਨੀਆਂ ਲਗਾ ਲੈਣੀਆਂ ਨੇ, ਠੀਕ ਹੈ। ਤੇ ਮੇਰੇ ਬੱਚੇ ਦਾ ਸਾਈਜ਼ ਇੰਨਾ ਜ਼ਿਆਦਾ ਨਹੀਂ ਹੈਗਾ, ਮੀਡੀਅਮ ਸਾਈਜ਼ ਆ। ਤੇ ਇੱਥੇ ਮੈਂ 14 14 ਇੰਚ ਤੇ ਨਿਸ਼ਾਨ ਲਗਾਏ ਨੇ, 14 ਇੰਚ ਛਾਤੀ ਦਾ ਤੇ 13 ਇੰਚ ਕਮਰ ਦਾ ਲਗਾ ਕੇ ਤੇ ਮੈਂ ਇੱਥੇ ਇਸ ਤਰੀਕੇ ਨਾਲ ਨਿਸ਼ਾਨੀਆਂ ਸਿੱਧੀਆਂ ਕਰ ਲਈਆਂ ਨੇ। ਤੇ ਫਰੈਂਡਸ, ਇਸ ਤੋਂ ਬਾਅਦ ਆਪਾਂ ਜਿਹੜੀ ਫਰੰਟ ਵਾਲੀ ਕਾਟ ਪਾਉਣੀ ਆ ਮੋਢੇ ਦੀ, 1 ਇੰਚ ਅੰਦਰ ਨੂੰ ਵਧਾ ਕੇ ਆਪਾਂ ਇਸ ਤਰੀਕੇ ਨਾਲ ਇੱਕ ਤਿਰਛੀ ਲਾਈਨ ਖਿੱਚ ਕੇ ਮਿਲਾ ਲਿਆ। ਇੱਥੇ ਵੀ ਗੋਲਾਈ ਦੇ ਦਿੱਤੀ। ਇਹ ਆਪਣੀ ਫਰੰਟ ਵਾਲੀ ਕਾਟ ਹੋ ਗਈ। ਫਰੰਟ ਔਰ ਬੈਕ ਵਾਲੀਆਂ ਦੋਨੋਂ ਕਾਟਾਂ ਪੈ ਗਈਆਂ। ਇਸ ਤੋਂ ਬਾਅਦ ਫਰੈਂਡਸ, ਆਪਾਂ ਇਹਦੀ ਕਟਿੰਗ ਕਰ ਦੇਣੀ ਆ। ਕਟਿੰਗ ਕਰਨ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਇਹਦੇ ਗਲੇ ਦੀ ਕਿਵੇਂ ਕਟਿੰਗ ਕਰਨੀ ਆ। ਓਕੇ, ਤੇ ਦੇਖੋ, ਇਹ ਆਪਣੀ ਬਾਹਰ-ਬਾਹਰ ਵਾਲੀ ਸਾਈਡ ਤੋਂ ਆਪਣੀ ਆਰਮ ਹੋਲ ਦੀ ਕਟਿੰਗ ਹੋ ਗਈ। ਆਰਮ ਹੋਲ ਦੀ ਕਟਿੰਗ ਤੋਂ ਬਾਅਦ ਬੈਕ ਸਾਈਡ ਜਿਹੜੀ ਆ, ਉਹਨੂੰ ਆਪਾਂ ਬਾਹਰ ਕੱਢ ਲੈਣਾ ਆ ਔਰ ਫਰੰਟ ਸਾਈਡ ਨੂੰ ਰੱਖ ਕੇ ਸਭ ਤੋਂ ਪਹਿਲਾਂ ਇਹਦੇ ਆਰਮ ਹੋਲ ਦੀ ਕਾਟ ਕਰਨੀ ਆ, ਠੀਕ ਹੈ, ਆਹ ਵਾਲੀ ਕਾਟ। ਤੇ ਇਸ ਤੋਂ ਬਾਅਦ ਆਪਾਂ ਇਹਦਾ ਨੈਕ ਕਟਿੰਗ ਕਰਨਾ ਆ ਔਰ ਪੱਟੀ ਵਾਲਾ ਨੈਕ ਬਣਾਵਾਂਗੇ ਆਪਾਂ, ਕਿਉਂਕਿ ਬੱਚਿਆਂ ਨੂੰ ਫੱਟੀ ਵਾਲੇ ਨੈਕ ਹੀ ਸੂਤਰ ਆਉਂਦੇ ਨੇ, ਠੀਕ ਆ। ਤੇ ਇੱਥੇ ਫਰੈਂਡਸ, ਉੱਪਰ ਆਪਾਂ 2 ਇੰਚ ਰੱਖਾਂਗੇ ਚੌੜਾਈ ਤੇ 2.5 ਇੰਚ ਆਪਾਂ ਇਹਦੀ ਲੰਬਾਈ ਰੱਖਣੀ ਹੈ ਗਲੇ ਦੀ। ਤੇ ਇਹਨੂੰ ਬਿਲਕੁਲ ਜ਼ਿਆਦਾ ਗੋਲਾਈ ਨਹੀਂ ਦੇਣੀ ਔਰ ਹਲਕੀ ਹਲਕੀ ਤਰੇਸ਼ ਦੇ ਕੇ ਆਪਾਂ ਇਹਨੂੰ ਇਸ ਤਰੀਕੇ ਨਾਲ ਮਿਲਾਉਣਾ ਹੈ। ਇਹ ਤੋਂ ਬਾਅਦ ਆਪਾਂ ਇੱਥੇ ਦੇ ਦਾਂਗੇ ਗੋਲਾਈ ਔਰ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਫਰੈਂਡਸ, ਆਪਾਂ ਜਿਹੜਾ ਨੀਚੇ ਵਾਲਾ ਪਾਰਟ ਆ, ਇਹਨੂੰ ਵੀ ਕੱਟ ਕੇ ਅਲੱਗ ਕਰ ਦੇਣਾ, ਦੋ ਪੀਸ ਕਰ ਦੇਣੇ ਨੇ, ਕਿਉਂਕਿ ਆਪਾਂ ਇੱਥੇ ਹਲਕੀ ਜਿਹੀ ਡਿਜ਼ਾਈਨਿੰਗ ਕਰਨੀ ਹੈ ਲੈਸ ਲਗਾ ਕੇ। ਤੇ ਇਸ ਤਰੀਕੇ ਨਾਲ ਫਰੰਟ ਵਾਲਾ ਪੱਲਾ ਜਿਹੜਾ ਅਗਲਾ ਪਾਸਾ, ਉਹਨੂੰ ਕਟਿੰਗ ਕਰ ਲਿਆ। ਉਸ ਤੋਂ ਬਾਅਦ ਪੱਟੀਆਂ ਕਟਿੰਗ ਕਰਨ ਦੇ ਲਈ ਮੈਂ ਇੱਕ 2.5 ਇੰਚ ਚੌੜੀ ਪੱਟੀ ਹੋਰ ਕਟਿੰਗ ਕਰ ਲਈ ਹੈ ਕੱਪੜੇ ਦੇ ਵਿੱਚੋਂ। ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਇਹਦੇ ਨਾਲ ਰੱਖ ਕੇ ਤੇ ਆਪਾਂ ਡਿਜ਼ਾਈਨਿੰਗ ਕਰਨੀ ਆ, ਉਹ ਮੈਂ ਤੁਹਾਨੂੰ ਦੱਸਾਂਗੀ ਮਸ਼ੀਨ ਤੇ। ਤੇ ਫਿਲਹਾਲ ਆਪਾਂ ਇਹ ਪੱਟੀ ਇਸ ਤਰੀਕੇ ਨਾਲ ਰੱਖ ਲੈਣੀ ਹੈ। ਇਸ ਤੋਂ ਬਾਅਦ ਕਰਨੀ ਆਪਾਂ ਬਾਹਾਂ ਦੀ ਕਟਿੰਗ। ਬਾਹਾਂ ਇੱਥੇ ਮੈਂ ਫਰੈਂਡਸ 9 ਤੋਂ 10 ਇੰਚ ਲਈ ਹੈ ਲੰਬਾਈ, ਕਿਉਂਕਿ ਨੀਚੇ ਆਪਾਂ ਲਗਾ ਲੈਣੀ ਆ ਫਰਿੱਲ। ਤੇ ਇਹ 10 ਇੰਚ ਚੌੜਾਈ ਲੈ ਲਈ ਆ। ਔਰ ਇਸ ਤੋਂ ਬਾਅਦ ਫਰੈਂਡਸ, ਆਪਾਂ ਬਾਂਹ ਦੀ ਜਿਹੜੀ ਮਾਰਕਿੰਗ ਕਰਕੇ ਜਿੱਦਾਂ ਆਪਾਂ ਨਾਰਮਲ ਬਾਂਹ ਕੱਟਦੇ ਆ, ਉਂਝ ਹੀ ਕੱਟ ਲੈਣੀ ਆ।
ਤੇ ਇੱਥੇ ਆਪਾਂ ਬਾਂਹ ਦੀ ਜਿਹੜੀ ਚੌੜਾਈ ਘਟਾ ਦੇਣੀ ਆ, ਠੀਕ ਹੈ। ਬੱਚੇ ਦੀ ਬਾਂਹ ਦੀ ਚੌੜਾਈ ਆਪਾਂ 7 ਤੋਂ 7.5 ਇੰਚ ਰੱਖ ਲਾਂਗੇ, ਬੜੇ ਆਰਾਮ ਨਾਲ ਫਰੈਂਡਸ ਬੱਚੇ ਨੂੰ ਆ ਜਾਏਗੀ। ਇਹ ਤੋਂ ਬਾਅਦ ਆਪਾਂ ਦੋ ਪੱਲੇ ਉੱਪਰ ਵਾਲੇ ਚੁੱਕਣੇ ਨੇ ਔਰ ਇੱਥੇ ਅੱਧੇ ਇੰਚ ਦੀ ਗਲਾਈ ਦੇ ਦੇਣੀ ਆ ਇਸ ਤਰੀਕੇ ਦੇ ਨਾਲ। ਤੇ ਇਹ ਆਪਣੀ ਫਰੰਟ ਵਾਲੀ ਕਾਟ ਹੋ ਗਈ। ਇਹ ਤੋਂ ਬਾਅਦ ਫਰੈਂਡਸ ਆਪਾਂ ਕੱਪੜੇ ਨੂੰ ਫਿਰ ਤੋਂ ਫੋਰ ਫੋਲਡ ਵਿੱਚ ਹੀ ਲੈਣਾ ਆ ਇਸ ਤਰੀਕੇ ਨਾਲ, ਔਰ ਇਹਨੂੰ ਆਪਾਂ ਤਿਰਛਾ ਇਸ ਤਰੀਕੇ ਨਾਲ ਮਿਲਾ ਲੈਣਾ ਹੈ ਟੇਢਾ ਕਰਕੇ। ਇਹ ਆਪਣੀਆਂ ਚਾਰ ਤਹਿਆਂ ਆ, ਠੀਕ ਹੈ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਆਪਣੀ ਬਾਂਹ ਦੀ ਮੋਹਰੀ ਨਾਪ ਲੈਣੀ ਆ। ਜਿੰਨੀ ਬਾਂਹ ਦੀ ਮੋਹਰੀ ਆ ਉਹਦਾ ਆਪਾਂ ਅੱਧ ਕਰ ਲੈਣਾ, ਅੱਧ ਕਰਕੇ ਇੱਥੇ ਲਗਾ ਲੈਣਾ ਹੈ। ਤੇ ਇੱਥੇ ਅੱਧ ਕਰਕੇ ਲਗਾਉਣ ਤੋਂ ਬਾਅਦ ਫਰੈਂਡਸ ਆਪਾਂ ਆਪਣੀ ਫਰਿੱਲ ਦੀ ਲੰਬਾਈ ਲਗਾਉਣੀ ਆ 6 ਇੰਚ ਤੇ ਫਰਿੱਲ ਤਿਆਰ ਆਪਣੀ 5 ਇੰਚ ਰਹਿਣੀ ਆ ਤੇ 1 ਇੰਚ ਆਪਣਾ ਆਉਣਾ ਹੈ ਸਿਲਾਈ ਮਾਰਜਨ ਦੇ ਵਿੱਚ, ਇਸ ਲਈ ਆਪਾਂ ਇੱਥੇ 6 ਇੰਚ ਤੇ ਮਾਰਕ ਕੀਤਾ ਆ। ਇਹ ਤੋਂ ਬਾਅਦ ਫਰੈਂਡਸ ਆਪਾਂ ਜਿੱਦਾਂ ਜਿੱਦਾਂ ਮਾਰਕਿੰਗ ਕੀਤੀ ਆ, ਇਦਾਂ ਇਦਾਂ ਹੀ ਕਟਿੰਗ ਕਰ ਲੈਣੀ ਆ। ਇਹ ਫਰੈਂਡਸ ਆਪਣੇ ਕੱਪੜੇ ਦੀਆਂ 8 ਤਹਿਆਂ ਆ, ਠੀਕ ਹੈ। ਚਾਰ ਤਹਿਆਂ ਪਹਿਲਾਂ ਸੀ, ਇੱਕ ਵਾਰੀ ਫੇਰ ਫੋਲਡ ਕਰ ਲਿਆ ਤੇ ਇਹ 8 ਤਹਿਆਂ ਹੋ ਗਈਆਂ। ਤੇ ਫਰੈਂਡ ਦੇਖੋ, ਇਹ ਆਪਣੀਆਂ ਦੋਨੋਂ ਬਾਹਾਂ ਦੀਆਂ ਜਿਹੜੀਆਂ ਫਰਿੱਲਾਂ ਨੇ ਕੱਟੀਆਂ ਗਈਆਂ ਤੇ ਇਹ ਜਿਹੜੀਆਂ ਫਰਿੱਲਾਂ ਨੇ ਆਪਣੀਆਂ ਦੋਨੋਂ ਬਾਹਾਂ ਨੂੰ ਲੱਗ ਜਾਣਗੀਆਂ। ਤੇ ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਫਰੈਂਡਸ ਜੋੜਨਾ ਆ, ਇਦਾਂ ਕਰਕੇ ਬਿਲਕੁਲ ਨਾਲ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਜੋੜ ਕੇ ਤੇ ਇਹਦੀ ਸਟਿਚਿੰਗ ਕਰ ਲੈਣੀ ਆ। ਸਲੀਵ ਬਣਨ ਤੋਂ ਬਾਅਦ ਬਹੁਤ ਵਧੀਆ ਆਉਂਦੀ ਆ, ਠੀਕ ਹੈ। ਆਪਣੇ ਕੋਲ ਕਾਟਨ ਦਾ ਕੱਪੜਾ ਹੈ, ਅਗਰ ਇੱਥੇ ਆਪਣਾ ਜਾਰਜਟ ਦਾ ਫੈਬਰਿਕ ਹੁੰਦਾ ਹੋਰ ਵੀ ਵਧੀਆ ਬਣਨੀ ਸੀਗੀ ਇਹ ਸਲੀਵ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਜਿਹੜੀ ਆਪਣੀ ਚੋਲੀ ਨੀਚੇ ਸਕਰਟ ਹੈ ਉਹਦੀ ਕਟਿੰਗ ਕਰਨੀ ਆ। ਉੱਪਰ ਆਪਾਂ ਬਾਡੀ ਦੇ 14 ਇੰਚ ਘਟਾ ਦੇਣੇ ਨੇ, ਬਾਡੀ 14 ਇੰਚ ਰੱਖੀ ਸੀ, ਘਟਾ ਦੇਣੇ ਨੇ। ਉਸ ਤੋਂ ਬਾਅਦ ਜਿੰਨੀ ਵੀ ਤੁਹਾਡੇ ਬੱਚੇ ਦੀ ਲੈਂਥ ਹੈ ਇੱਥੇ ਲਗਾ ਲੈਣੀ। ਮੈਂ ਇੱਥੇ ਲੈਂਥ 37 ਇੰਚ ਤਿਆਰ ਰੱਖੀ ਆ ਤੇ 37 ਇੰਚ ਰੱਖ ਕੇ ਬਾਕੀ ਆਪਾਂ 2 ਇੰਚ ਸਿਲਾਈ ਮਾਰਜਨ ਵੀ ਇਹਦੇ ਵਿੱਚ ਲੈਣਾ ਆ, ਠੀਕ ਹੈ। ਇਹ ਤੋਂ ਬਾਅਦ ਮਿਲਾਤਾ, ਮਿਲਾ ਕੇ ਕਟਿੰਗ ਕਰ ਲਿਆ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਕਲੀਆਂ ਦੀ ਕਟਿੰਗ ਕਰਨੀ ਆ। ਕਲੀਆਂ ਦੀ ਕਟਿੰਗ ਕਰਨ ਦੇ ਲਈ ਉੱਪਰੋਂ ਇੱਕ ਸਾਈਡ ਤੋਂ ਮੈਂ ਰੱਖਿਆ 3 ਇੰਚ ਤੇ ਇਹਦੀ ਜਿਹੜੀ ਕਲੀ ਉੱਪਰੋਂ ਤਿਆਰ ਰਹਿ ਜਾਣੀ ਆ 2 ਇੰਚ, ਕਿਉਂਕਿ ਦੋਵੇਂ ਸਾਈਡਾਂ ਤੋਂ ਆਪਣੀ ਕਲੀ ਇਹ ਜੁੜਨੀ ਆ। ਤੇ ਜਦੋਂ ਅੱਧਾ ਅੱਧਾ ਇੰਚ ਦੋਨੋਂ ਪਾਸੇ ਜੋੜ ਪਾ ਲਾਂਗੇ ਤੇ ਵਿਚਕਾਰੋਂ ਆਪਣੀ ਕਲੀ ਰਹਿ ਜਾਣੀ ਆ 2 ਇੰਚ। ਤੇ ਕਲੀ ਦੀ ਜਿਹੜੀ ਦੂਸਰੀ ਸਾਈਡ ਆਪਾਂ ਡਬਲ ਕਰਕੇ ਰੱਖ ਲਾਂਗੇ, ਉੱਪਰ 3 ਰੱਖੀ, ਨੀਚੇ 6 ਰੱਖ ਕੇ ਆਪਾਂ ਇਹਨੂੰ ਤਿਰਛੀ ਤਿਰਛੀ ਲਾਈਨ ਖਿੱਚ ਕੇ ਤੇ ਇਹਨੂੰ ਮਿਲਾ ਲਿਆ, ਠੀਕ ਹੈ। ਆਪਾਂ 6 ਤੋਂ 7 ਇੰਚ ਰੱਖ ਸਕਦੇ ਹਾਂ, ਇਹ ਤੋਂ ਵੱਧ ਨਹੀਂ ਰੱਖਣੀ, ਠੀਕ ਹੈ। ਉੱਪਰੋਂ ਰੱਖਿਆ 3 ਇੰਚ ਤੇ ਦੋਨੋਂ ਵਿੱਚੋਂ ਜੋੜ ਪੈ ਕੇ ਆਪਣੀ 2 ਇੰਚ ਰਹਿ ਜਾਣੀ ਆ ਔਰ ਨੀਚੋਂ ਆਪਾਂ ਰੱਖੀ ਹੈ 6 ਇੰਚ ਤੇ ਇਹ ਵੀ ਆਪਣੀ ਦੋਨੋਂ ਪਾਸੇ ਜੋੜ ਪੈਣਾ ਆ ਔਰ 5 ਇੰਚ ਰਹਿ ਜਾਣੀ ਆ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਇਹਦੀ ਕਟਿੰਗ ਕਰ ਲੈਣੀ। ਕਟਿੰਗ ਕਰਕੇ ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਨੂੰ ਕੋਈ ਨਿਸ਼ਾਨੀਆਂ ਲਗਾਉਣ ਦੀ ਜ਼ਰੂਰਤ ਨਹੀਂ ਆ, ਇਹਨੂੰ ਹੀ ਆਪਾਂ ਇਸ ਤਰੀਕੇ ਨਾਲ ਰੱਖੀ ਜਾਣਾ ਹੈ ਕਲੀ ਨੂੰ ਚੁੱਕ ਕੇ ਤੇ ਸਾਰੀਆਂ ਕਲੀਆਂ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਲੈਣੀਆਂ। ਫਰੈਂਡਸ ਆਪਣੀ 16 ਕਲੀਆਂ ਵਾਲੀ ਇਹ frock ਰੈਡੀ ਹੋਈ ਆ ਤੇ ਇਹ ਜਿਹੜੀਆਂ ਆਪਣੀਆਂ 8 ਕਲੀਆਂ ਇਹਦੇ ਵਿੱਚ ਕਟਿੰਗ ਹੋ ਗਈਆਂ ਨੇ ਔਰ ਸੇਮ ਇਸ ਤਰੀਕੇ ਨਾਲ ਹੀ ਆਪਾਂ 8 ਕਲੀਆਂ ਹੋਰ ਕਟਿੰਗ ਕਰਨੀਆਂ ਨੇ, ਠੀਕ ਹੈ। ਤੇ ਇਸ ਤਰੀਕੇ ਦੇ ਨਾਲ ਆਪਾਂ ਸਾਰੀਆਂ ਕਲੀਆਂ ਕਟਿੰਗ ਕਰਕੇ ਔਰ ਇਹਨਾਂ ਨੂੰ ਆਪਾਂ ਜੋੜ ਲਾਂਗੇ, ਜੋੜ ਕੇ ਆਪਣੀ frock ਦੇ ਨਾਲ ਲਗਾ ਲਾਂਗੇ। ਤੇ ਫਰੈਂਡਸ ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ, ਯੂਜ਼ਫੁਲ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ। ਬਿਲਕੁਲ ਸੌਖਾ ਜਿਹਾ ਤਰੀਕਾ ਮੈਂ ਤੁਹਾਨੂੰ ਦੱਸਿਆ ਹੋਇਆ ਹੈ, ਇਹਦੇ ਵਿੱਚ ਕੋਈ ਮੈਂ ਫਾਰਮੂਲਾ ਨਹੀਂ ਦੱਸਿਆ, ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਤੁਹਾਨੂੰ ਕਲੀਆਂ ਜੋੜਨ ਦੀ ਔਰ ਕਟਿੰਗ ਕਰਨ ਦੀ ਜਾਚ ਦੱਸੀ ਆ। ਤੇ ਦੇਖੋ ਫਰੈਂਡਸ ਇਸ ਤਰੀਕੇ ਦੇ ਨਾਲ ਆਪਾਂ ਕਲੀਆਂ ਰੱਖ ਕੇ ਤੇ ਇੱਥੇ ਆਪਾਂ ਜੋੜ ਪਾ ਲੈਣੇ ਨੇ। ਤੇ ਜੋੜ ਪਾਉਣ ਤੋਂ ਬਾਅਦ ਤੁਹਾਨੂੰ ਦੱਸਦੀ ਹਾਂ ਕਿ ਆਪਣੀ ਜਿਹੜੀ ਆ ਇਹ frock ਕਿਸ ਤਰੀਕੇ ਨਾਲ ਰੈਡੀ ਹੋਣੀ ਆ। ਤੇ ਦੇਖੋ ਫਰੈਂਡਸ ਇਸ ਤਰੀਕੇ ਨਾਲ ਜੋੜ ਪਾ ਲਏ ਆਪਾਂ ਤੇ ਦੇਖੋ ਇਹ ਉੱਪਰ ਵਾਲੀ ਸਾਈਡ ਆ ਤੇ ਇਹਦੇ ਨਾਲ ਆਪਾਂ ਹੁਣ ਆਪਣੀ ਇਹ ਚੋਲੀ ਕਿਵੇਂ ਜੋੜਨੀ ਆ ਫਰੈਂਡਸ, ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਲੈਣਾ ਸੈਂਟਰ ਕਰਕੇ, ਚੋਲੀ ਦਾ ਵੀ ਸੈਂਟਰ ਕਰ ਲੈਣਾ, ਨੀਚੇ ਜਿਹੜੀ ਕਲੀਆਂ ਵਾਲੀ ਸਕਰਟ ਹੈ ਇਹਦਾ ਵੀ ਸੈਂਟਰ ਕਰ ਲੈਣਾ ਹੈ। ਸੈਂਟਰ ਕਰਕੇ ਇਹਨੂੰ ਇਸ ਤਰੀਕੇ ਨਾਲ ਰੱਖ ਲੈਣਾ ਹੈ। ਇਸ ਤੋਂ ਬਾਅਦ ਫਰੈਂਡਸ ਜਿਹੜੇ ਸਾਈਡਾਂ ਤੇ ਕੱਪੜਾ ਬਚਿਆ ਆ 1.5-2 ਇੰਚ, ਇਹਦੀ ਆਪਾਂ ਕਟਿੰਗ ਕਰ ਲਾਂਗੇ, ਠੀਕ ਹੈ। ਤੁਹਾਨੂੰ ਬਾਅਦ ਵਿੱਚ ਦੱਸਦੀ ਹਾਂ ਕਿ ਆਪਾਂ ਇਹਦੀ ਕਟਿੰਗ ਕਿਵੇਂ ਕਰਨੀ ਹੈ। ਦੇਖੋ, ਇਸ ਤਰੀਕੇ ਨਾਲ ਬਿਲਕੁਲ ਆਪਾਂ ਫੋਲਡ ਕਰਕੇ ਰੱਖ ਲੈਣਾ ਹੈ, ਬੰਦ ਵਾਲੀ ਸਾਈਡ ਬੰਦ ਵਾਲੀ ਸਾਈਡ ਪਾਸੇ ਰੱਖ ਲੈਣੀ ਹੈ। ਔਰ ਦੇਖੋ, ਇੰਨਾ ਕੱਪੜਾ ਆਪਣਾ ਵੱਧ ਆ, ਇਹਨੂੰ ਆਪਾਂ ਇੱਕ ਸਕੇਲ ਜਾਂ ਇੰਚੀ ਟੇਪ ਲੈ ਲਾਂਗੇ ਔਰ ਉਹਦੇ ਨਾਲ ਮੇਜਰਮੈਂਟ ਕਰਕੇ ਆਪਾਂ ਇਹਦੀ ਕਟਿੰਗ ਕਰ ਲਾਂਗੇ। ਦੇਖੋ, ਆਪਾਂ ਨੀਚੇ ਵੀ ਕਟਿੰਗ ਕਰ ਲਈ ਔਰ ਜਿਹੜੀ ਉੱਪਰੋਂ ਆ ਇਹਨੂੰ ਵੀ ਆਪਾਂ ਸਕੇਲ ਦੇ ਨਾਲ ਇਸ ਤਰੀਕੇ ਨਾਲ ਮਿਲਾ ਲੈਣਾ ਆ, ਜਿੰਨਾ ਵੀ ਐਕਸਟਰਾ ਕੱਪੜਾ ਆ, ਔਰ ਇਹਦੀ ਆਪਾਂ ਕਰ ਲੈਣੀ ਆ ਕਟਿੰਗ। ਤੇ ਫਰੈਂਡਸ, ਮੈਂ frock ਕਟਿੰਗ ਕਰਨ ਤੋਂ ਪਹਿਲਾਂ ਕਾਫੀ ਸਾਰੀਆਂ ਵੀਡੀਓਜ਼ ਦੇਖੀਆਂ ਸੀਗੀਆਂ, ਬਟ ਮੈਨੂੰ ਕਿਤੇ ਵੀ ਕੋਈ ਸੌਖਾ ਜਿਹਾ ਆਈਡੀਆ ਨਹੀਂ ਲੱਭਾ। ਕਿਸੇ ਨੇ ਕਿਹਾ ਜਮ੍ਹਾਂ ਕਰ ਲਓ, ਘਟਾ ਲਓ ਜਾਂ ਵਧਾ ਲਓ ਜਾਂ ਕਿੱਦਾਂ ਕਰਕੇ ਕੱਟ ਲਓ। ਬਟ ਫਰੈਂਡਸ, ਮੈਂ ਸੌਖੇ ਜਿਹੇ ਤਰੀਕੇ ਦੇ ਨਾਲ ਕਟਿੰਗ ਕਰਨਾ ਚਾਹੁੰਦੀ ਸੀ ਤਾਂ ਕਿ ਤੁਹਾਨੂੰ ਵੀ ਸੌਖੇ ਤਰੀਕੇ ਨਾਲ ਸਮਝ ਲੱਗ ਸਕੇ। ਤੇ ਫਰੈਂਡਸ, ਮੈਂ ਇਸ ਤਰੀਕੇ ਨਾਲ ਕਟਿੰਗ ਕੀਤੀ ਆ। ਇਹ ਤੋਂ ਬਾਅਦ ਫਰੈਂਡਸ, ਆਪਾਂ ਸਟਿਚਿੰਗ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਰੈਡੀ ਕਰਨਾ ਹੈ ਆਪਣਾ ਫਰੰਟ ਪੱਲਾ ਆਪਾਂ। ਤੇ ਇਹ ਪੱਟੀਆਂ ਦੋ ਆਪਾਂ ਲਈਆਂ ਨੇ ਔਰ ਆਹ ਵਾਲੀ ਲਈ ਹੈ ਲੈਸ। ਲੈਸ ਨੂੰ ਆਪਾਂ ਇਸ ਤਰੀਕੇ ਨਾਲ ਆਪਣੀ ਚੋਲੀ ਦੇ ਕੱਪੜੇ ਤੇ ਰੱਖਣਾ ਆ ਔਰ ਇਹਦੇ ਉੱਪਰ ਆਪਾਂ ਰੱਖਣੀ ਹੈ ਪੱਟੀ। ਜਿਹੜੀਆਂ ਪੱਟੀਆਂ ਕਟਿੰਗ ਕੀਤੀਆਂ ਸੀ ਉਹ ਆਪਾਂ ਰੱਖਣੀ ਹੈ ਇਹਦੇ ਉੱਪਰ। ਤੇ ਫਰੈਂਡਸ, ਇਹਦੀ ਪੱਟੀ ਦੀ ਚੌੜਾਈ ਆਪਣੀ ਕੋਲ 2 ਤੋਂ 2.5 ਇੰਚ ਹੈਗੀ ਆ ਔਰ ਇਹਦੇ ਉੱਪਰ ਆਪਾਂ ਦੇਖੋ ਸਿਲਾਈ ਲਗਾ ਲਾਂਗੇ, ਬਿਲਕੁਲ ਪੈਰ ਪੈਰ ਦੀ ਸਿਲਾਈ ਲਗਾਉਣੀ ਆ। ਤੇ ਇੰਨਾ ਧਿਆਨ ਰੱਖਣਾ ਹੈ ਕਿ ਆਪਣੀ ਜਿਹੜੀ ਲੈਸ ਆ ਨਾਲ ਹੀ ਸਟਿਚ ਹੋਵੇ, ਠੀਕ ਆ। ਇਸ ਤਰੀਕੇ ਦੇ ਨਾਲ ਆਪਣੀ ਲੈਸ ਸਟਿਚ ਹੋ ਗਈ ਹੋਈ ਆ ਔਰ ਇਹਨੂੰ ਬਾਅਦ ਚ ਆਪਾਂ ਉਲਟੀ ਸਾਈਡ ਕਰਕੇ ਇਹਨੂੰ ਇਸ ਤਰੀਕੇ ਨਾਲ ਕੱਪੜੇ ਨੂੰ ਬਿਲਕੁਲ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਕਰ ਦਾਂਗੇ ਤਾਂ ਕਿ ਆਪਣੀ ਬੈਕ ਵਾਲੀ ਸਾਈਡ ਤੋਂ ਵਧੀਆ ਫਿਨਿਸ਼ਿੰਗ ਆਵੇ, ਧਾਗੇ ਨਾ ਨਿਕਲਣ, ਠੀਕ ਹੈ। ਤੇ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਲਗਾ ਲਾਂਗੇ ਔਰ ਅਗਰ ਤੁਹਾਡੀ ਕੰਨੀ ਵਾਲੀ ਸਾਈਡ ਤੁਸੀਂ ਲਗਾਉਣਾ ਚਾਹੁੰਦੇ ਹੋ, ਉਹ ਵੀ ਲਗਾ ਸਕਦੇ ਹੋ, ਉਹਦੇ ਵਿੱਚ ਤੁਹਾਨੂੰ ਫੋਲਡ ਨਹੀਂ ਕਰਨਾ ਪੈਣਾ, ਠੀਕ ਹੈ। ਦੇਖੋ, ਇਸ ਤਰੀਕੇ ਦੇ ਨਾਲ ਪੱਟੀ ਲੱਗ ਗਈ ਔਰ ਸੇਮ ਇਸ ਤਰੀਕੇ ਦੇ ਨਾਲ ਹੀ ਆਪਾਂ ਦੂਸਰੇ ਪੱਲੇ ਤੇ ਵੀ ਪੱਟੀ ਲਗਾਉਣੀ ਆ ਔਰ ਜਿਹੜਾ ਐਕਸਟਰਾ ਕੱਪੜਾ ਆ ਫਾਲਤੂ ਆਪਾਂ ਕਟਿੰਗ ਕਰ ਲਾਂਗੇ। ਔਰ ਦੇਖੋ ਫਰੈਂਡਸ, ਇਹ ਆਪਾਂ ਇਸ ਤਰੀਕੇ ਨਾਲ ਇਹਦੇ ਉੱਪਰ ਰੱਖਣਾ ਆ ਔਰ ਸੇਮ ਤਰੀਕੇ ਦੇ ਨਾਲ ਇਹਨੂੰ ਰੈਡੀ ਕਰ ਲੈਣਾ ਹੈ। ਮੈਂ ਰੈਡੀ ਕਰ ਲਏ ਹੋਏ ਦੋਨੋਂ ਪੱਲੇ। ਇਹ ਤੋਂ ਬਾਅਦ ਫਰੈਂਡਸ, ਆਪਾਂ ਉੱਪਰੋਂ 5 ਇੰਚ ਦਾ ਇੱਕ ਨਿਸ਼ਾਨ ਲਗਾਵਾਂਗੇ, ਗਲੇ ਤੋਂ ਲੈ ਕੇ 5 ਇੰਚ ਤੱਕ। ਤੇ ਇਹ ਜਿਹੜਾ ਨਿਸ਼ਾਨ ਲਗਾਉਣਾ ਆ ਔਰ ਇੱਥੋਂ ਨੀਚੇ ਤੱਕ ਆਪਾਂ ਪੂਰਾ ਬੰਦ ਕਰ ਦੇਣਾ ਹੈ, ਸਿਰਫ ਉੱਪਰ ਵਾਲੀ 2 ਇੰਚ, 5 ਇੰਚ ਖੁੱਲੇ ਰਹਿਣ ਦੇਣੇ ਆ, ਠੀਕ ਹੈ। ਔਰ ਉੱਪਰ ਆਪਾਂ ਇੱਕ ਹੁੱਕ ਜਾਂ ਬਟਨ ਲਗਾ ਲਾਂਗੇ ਅੰਦਰ ਵਾਲੀ ਸਾਈਡ ਔਰ ਇੱਥੋਂ ਤੱਕ ਆਪਾਂ ਬੰਦ ਕਰ ਦਾਂਗੇ। ਔਰ ਅਗਰ ਤੁਸੀਂ ਚਾਹੋ ਤੇ ਇਹ ਪੂਰਾ ਹੀ ਖੁੱਲਾ ਰੱਖ ਸਕਦੇ ਹੋ, ਮਤਲਬ ਪੂਰੇ ਤੇ ਕਾਜ ਕਰਕੇ ਬਟਨ ਲਗਾ ਸਕਦੇ ਹੋ ਜਾਂ ਹੁੱਕਾਂ ਲਗਾ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਬਟ ਮੈਂ ਇੱਥੇ 5 ਇੰਚ ਛੱਡ ਕੇ ਬਾਕੀ ਸਾਰਾ ਬੰਦ ਕਰਤਾ ਹੋਇਆ ਸੀ ਔਰ ਇਹਦੇ ਉੱਪਰ ਬਾਅਦ ਵਿੱਚ ਬਟਨ ਲਗਾ ਲਏ ਸੀ। ਅੰਦਰ ਵਾਲੀ ਸਾਈਡ ਤੇ ਮੈਂ ਲਗਾ ਲਈ ਸੀ ਇੱਕ ਹੁੱਕ। ਤੁਸੀਂ ਚਾਹੋ ਤੇ ਇੱਥੇ ਖੁੱਲਾ ਵੀ ਰੱਖ ਸਕਦੇ ਹੋ, ਠੀਕ ਹੈ। ਬੱਚਾ ਹੈਲਦੀ ਹੈ ਤੇ ਖੁੱਲਾ ਵੀ ਰੱਖ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ ਇਹਦੇ ਵਿੱਚ, ਸੋਹਣਾ ਲੱਗਦਾ ਵੈਸੇ ਖੁੱਲਾ ਵੀ ਹੈ, ਠੀਕ ਹੈ। ਤੇ ਫਰੈਂਡਸ, ਦੇਖੋ ਆਪਣੀ ਫਰੰਟ ਸਾਈਡ ਰੈਡੀ ਹੋ ਗਈ ਆ। ਇਹ ਤੋਂ ਬਾਅਦ ਆਪਾਂ ਆਪਣੀ ਜਿਹੜੇ ਮੋਢੇ ਜੋੜ ਲੈਣੇ ਨੇ, ਠੀਕ ਹੈ। ਦੇਖੋ, ਬੈਕ ਸਾਈਡ ਲਵਾਂਗੇ, ਬੈਕ ਸਾਈਡ ਦੇ ਉੱਪਰ ਆਪਾਂ ਫਰੰਟ ਸਾਈਡ ਲਵਾਂਗੇ। ਬੈਕ ਸਾਈਡ ਦਾ ਆਪਾਂ ਕੋਈ ਵੀ ਨੈਕ ਨਹੀਂ ਕਟਿੰਗ ਕਰਨਾ, ਸਿੰਪਲ ਹੀ ਰਹਿਣ ਦੇਣਾ ਹੈ। ਤੇ ਇਹ ਤੋਂ ਬਾਅਦ ਆਪਾਂ ਫਰੈਂਡ ਦੇਖੋ ਇਸ ਤਰੀਕੇ ਦੇ ਨਾਲ ਆਪਣੇ ਮੋਢੇ ਜੋੜ ਲੈਣੇ ਨੇ। ਇੱਕ ਮੋਢਾ ਆਪਣਾ ਜੋੜ ਲਿਆ, ਇਸ ਤੋਂ ਬਾਅਦ ਆਪਾਂ ਦੂਸਰੇ ਮੋਢੇ ਨੂੰ ਵੀ ਇਸ ਤਰੀਕੇ ਨਾਲ ਸੈੱਟ ਕਰ ਲਾਂਗੇ ਬੈਕ ਸਾਈਡ ਦੇ ਨਾਲ। ਤੇ ਇੱਥੇ ਆਪਾਂ ਲਗਾ ਲਾਂਗੇ ਸਿਲਾਈ ਤੇ ਪੂਰੇ ਤੇ ਸਿਲਾਈ ਲਗਾ ਲਾਂਗੇ। ਇਸ ਤੋਂ ਬਾਅਦ ਫਰੈਂਡਸ, ਆਪਾਂ ਆਪਣਾ ਜਿਹੜਾ ਗਲਾ ਆ ਉਹ ਰੈਡੀ ਕਰਨਾ ਆ। ਗਲੇ ਤੇ ਆਪਾਂ ਲਗਾਉਣੀ ਆ ਔਰੇਬ। ਔਰੇਬ ਲਗਾ ਕੇ ਮੈਂ ਰੈਡੀ ਕੀਤਾ। ਤੁਸੀਂ ਚਾਹੋ ਤਾਂ ਇੱਥੇ ਬੈਨ ਜਾਂ ਕਾਲਰ ਵੀ ਲਗਾ ਸਕਦੇ ਹੋ, ਠੀਕ ਹੈ।
ਤੇ ਦੇਖੋ ਫਰੈਂਡਸ, ਇਹ ਆਪਣੇ ਇੱਥੇ ਆਪਣਾ ਲੱਗਣੀ ਹੈ ਔਰੇਬ ਦੀ ਕਟਿੰਗ ਕਰਦੇ ਆ। ਤੇ ਇੱਕ ਮੈਂ ਪੀਸ ਲਿਆ ਹੋਇਆ ਚੌਰਸ ਇਸੇ ਸੂਟ ਦੇ ਵਿੱਚੋਂ ਹੀ, ਔਰ ਇਹਦੀਆਂ ਮੈਂ ਦੋ ਪੱਟੀਆਂ ਕਟਿੰਗ ਕਰਾਂਗੀ। ਛੋਟੀਆਂ ਛੋਟੀਆਂ ਪੱਟੀਆਂ ਦੇ ਵਿੱਚ ਹੀ ਗਲਾ ਆਪਣਾ ਰੈਡੀ ਹੋ ਜਾਣਾ ਹੈ। ਤੇ ਇਹ ਪੱਟੀਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਜੋੜ ਲਿਆ। ਜੋੜਨ ਤੋਂ ਬਾਅਦ ਆਪਾਂ ਇਹਨੂੰ ਆਪਣੇ ਜਿਹੜੇ ਕਮੀਜ਼ ਦੇ ਗਲੇ ਦੇ ਨਾਲ ਜੋੜਨਾ ਹੈ। ਦੇਖੋ, ਇਹ ਜਿਹੜੀ ਤਿਰਛੀ ਸਾਈਡ ਹੈ, ਇਹਨੂੰ ਆਪਾਂ ਕੱਟ ਕੇ ਬਰਾਬਰ ਕਰ ਲਿਆ। ਤੇ ਇਹ ਤੋਂ ਬਾਅਦ ਫਰੈਂਡਸ, ਆਪਾਂ ਇਹ ਜਿਹੜੇ ਪੱਟੀ ਨੂੰ ਡਬਲ ਫੋਲਡ ਕਰਨਾ ਹੈ, ਡਬਲ ਫੋਲਡ ਕਰਕੇ ਹੀ ਲਗਾਉਣਾ ਆ। ਔਰ ਇਹਨੂੰ ਲਗਾਉਣਾ ਹੈ ਆਪਾਂ ਬੈਕ ਸਾਈਡ ਤੋਂ। ਬੈਕ ਸਾਈਡ ਤੇ ਲਗਾ ਕੇ ਆਪਾਂ ਇਹਨੂੰ ਫਰੰਟ ਸਾਈਡ ਵੱਲ ਨੂੰ ਫੋਲਡ ਕਰਨਾ ਹੈ, ਠੀਕ ਹੈ। ਤੇ ਦੇਖੋ, ਬੈਕ ਸਾਈਡ ਤੇ ਆਪਾਂ ਡਬਲ ਫੋਲਡ ਕਰਕੇ ਪੱਟੀ ਲਗਾਉਂਦੇ ਜਾਵਾਂਗੇ। ਪੂਰੇ ਗਲੇ ਤੇ ਘੁਮਾ ਕੇ ਆਪਾਂ ਜਿਹੜੀ ਇਹ ਪੱਟੀ ਆ ਲਗਾ ਲੈਣੀ ਆ। ਤੇ ਪੱਟੀ ਪੂਰੀ ਜਦੋਂ ਲੱਗ ਜੇਗੀ, ਫਿਰ ਆਪਾਂ ਆਪਣੀ ਫਰੰਟ ਸਾਈਡ ਵੱਲ ਨੂੰ ਇਹਨੂੰ ਫੋਲਡ ਕਰਕੇ ਇਹਦੇ ਉੱਤੇ ਇੱਕ ਹੋਰ ਸਿਲਾਈ ਲਗਾ ਲਾਂਗੇ। ਪੂਰੀ ਫਿਨਿਸ਼ਿੰਗ ਦੇ ਵਿੱਚ ਆਪਾਂ ਇਹ ਸਿਲਾਈ ਲਗਾਉਣੀ ਆ ਤਾਂ ਕਿ ਆਪਣਾ ਗਲਾ ਵਧੀਆ ਲੱਗੇ, ਪਾਇਆ ਹੋਇਆ ਸੋਹਣਾ ਲੱਗੇ, ਠੀਕ ਹੈ। ਤੇ ਦੇਖੋ ਫਰੈਂਡਸ, ਇਹ ਆਪਣੀ ਸਿਲਾਈ ਲੱਗ ਗਈ ਆ। ਔਰ ਇਹ ਸਿਲਾਈ ਲੱਗਣ ਤੋਂ ਬਾਅਦ ਦੇਖੋ, ਆਪਾਂ ਅੱਧਾ ਇੰਚ ਕੱਪੜਾ ਛੱਡ ਕੇ ਬਾਕੀ ਸਾਰਾ ਐਕਸਟਰਾ ਕੱਪੜਾ ਕਟਿੰਗ ਕਰ ਦੇਣਾ। ਜਦੋਂ ਪੱਟੀ ਲਗਾਉਣੀ ਸ਼ੁਰੂ ਕੀਤੀ ਸੀ, ਉਦੋਂ ਵੀ ਅੱਧਾ ਇੰਚ ਵਧਾ ਕੇ ਲਾਇਆ ਸੀਗਾ। ਤੇ ਇਹ ਤੋਂ ਬਾਅਦ ਫਰੈਂਡਸ, ਆਪਾਂ ਜਦੋਂ ਕੱਪੜਾ ਕਟਿੰਗ ਕਰਨਾ ਹੈ ਐਂਡ ਤੇ ਆਣ ਕੇ, ਉਦੋਂ ਵੀ ਅੱਧਾ ਇੰਚ ਛੱਡਣਾ ਹੈ। ਇਸ ਲਈ ਦੇਖੋ, ਆਪਾਂ ਇੱਥੇ ਇੰਜ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਆਪਾਂ ਇਹਦੇ ਸਿਲਾਈ ਲਗਾ ਲੈਣੀ। ਤੇ ਫਰੈਂਡਸ, ਤੁਹਾਨੂੰ ਸਾਡੀ ਵੀਡੀਓ ਯੂਜ਼ਫੁਲ ਲੱਗੇ, ਵਧੀਆ ਲੱਗੇ, ਚੰਗੀ ਲੱਗੇ ਤੇ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਤੁਹਾਡੇ ਤੱਕ ਸਾਡੀ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਫਰੈਂਡਸ, ਆਪਣੇ ਚੈਨਲ ਤੇ ਪੰਜਾਬੀ ਸਿਲਾਈ ਕਲਾਸ ਵੀ ਚੱਲ ਰਹੀ ਹੈ, ਪੂਰੀ ਸਿਲਾਈ ਕੋਰਸ ਆਪਾਂ ਕਰਾਇਆ ਹੋਇਆ ਹੈ ਪੰਜਾਬੀ ਦੇ ਵਿੱਚ। ਤੇ ਫਰੈਂਡਸ, ਉੱਪਰ ਆਈ ਬਟਨ ਤੇ ਕਲਿੱਕ ਕਰਕੇ ਤੁਸੀਂ ਜਿਹੜੀ ਸਿਲਾਈ ਕਲਾਸ ਦੀ ਪੂਰੀ ਪਲੇਲਿਸਟ ਵੇਖ ਸਕਦੇ ਹੋ। ਤੇ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ ਹੋਇਆ ਸਿਲਾਈ ਕੋਰਸ ਦਾ, ਔਰ ਉੱਥੋਂ ਤੁਸੀਂ ਕਲਿੱਕ ਕਰ। ਤੇ ਫਰੈਂਡਸ, ਸਿਲਾਈ ਕੋਰਸ ਬਿਲਕੁਲ ਫ੍ਰੀ ਆ, ਘਰ ਬੈਠੇ ਤੁਸੀਂ ਸਿਲਾਈ ਸਿੱਖ ਸਕਦੇ ਹੋ, ਬਿਲਕੁਲ ਫ੍ਰੀ, ਕੋਈ ਫੀਸ ਨਹੀਂ ਹੈਗੀ, ਠੀਕ ਹੈ। ਤੇ ਦੇਖੋ ਫਰੈਂਡਸ, ਆਪਣੀ ਜਿਹੜੀ ਇਹ ਸਿਲਾਈ ਵੀ ਕੰਪਲੀਟ ਹੋ ਗਈ ਹੋਈ ਆ ਔਰ ਆਪਣਾ ਗਲਾ ਕੁਛ ਇਸ ਤਰੀਕੇ ਦੇ ਨਾਲ ਆਇਆ ਹੈ। ਤੇ ਔਰ ਇਹਦੇ ਤੇ ਮੈਂ ਆਹ ਵਾਲੇ ਬਟਨ ਯੂਜ਼ ਕੀਤੇ ਹੋਏ ਨੇ, ਸਿੰਪਲ ਬਟਨ ਨੇ, ਔਰ ਸਿੰਪਲ ਜਿਹੀ ਲੈਸ ਨਾਲ ਮੈਂ ਇਹਨੂੰ ਰੈਡੀ ਕੀਤਾ ਹੈ। ਇਹਨੂੰ ਬਾਅਦ ਵਿੱਚ ਆਪਾਂ ਸਟਿਚ ਕਰਾਂਗੇ, ਠੀਕ ਹੈ। ਤੇ ਇਹ ਤੋਂ ਬਾਅਦ ਫਰੈਂਡਸ, ਆਪਾਂ ਜਿਹੜੀ ਇਹ ਆਪਣੀ ਚੋਲੀ ਆ, ਆਪਣੀ ਇਸ ਤਰੀਕੇ ਨਾਲ ਸਕਰਟ ਦੇ ਨਾਲ ਜੁਆਇੰਟ ਕਰਨੀ ਆ। ਤੇ ਦੇਖੋ, ਆਪਾਂ ਨੀਚੇ ਆਪਣੀ ਸਕਰਟ ਰੱਖ ਲਈ, ਉੱਪਰ ਆਪਣੀ ਚੋਲੀ ਰੱਖ ਲਈ ਔਰ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਲਾਂਗੇ। ਔਰ ਫਰੈਂਡਸ, ਇਹਨੂੰ ਕਈ ਲੋਕ ਚੋਲੀ ਬੋਲਦੇ ਆ, ਕਈ ਬਾਡੀ ਬੋਲਦੇ ਆ, ਕਈ ਇਹਨੂੰ ਟੌਪ ਪਾਰਟ ਬੋਲਦੇ ਆ, ਠੀਕ ਹੈ। ਤੇ ਆਪਾਂ ਇਹਨੂੰ ਚੋਲੀ ਬੋਲਦੇ ਆ, ਠੀਕ ਹੈ। ਇਸ ਤੋਂ ਬਾਅਦ ਫਰੈਂਡਸ, ਇਹ ਸਿਲਾਈ ਲੱਗ ਗਈ। ਸਿਲਾਈ ਲੱਗਣ ਤੋਂ ਬਾਅਦ ਸਾਰਾ ਸਿਲਾਈ ਮਾਰਜਨ ਉੱਪਰ ਨੂੰ ਕਰ ਦੇਣਾ ਆ, ਆਪਣੀ ਬਾਡੀ ਵੱਲ ਨੂੰ, ਚੋਲੀ ਵੱਲ ਨੂੰ, ਔਰ ਇਹਦੇ ਉੱਤੇ ਆਪਾਂ ਲਗਾ ਲੈਣੀ ਹੈ ਇੱਕ ਪੱਕੀ ਬੈਠਵੀਂ ਸਿਲਾਈ, ਠੀਕ ਹੈ। ਇਹ ਸਿਲਾਈ ਲਗਾਉਣੀ ਬਹੁਤ ਜ਼ਰੂਰੀ ਆ। ਇਹ ਸਿਲਾਈ ਲਗਾਉਣ ਦੇ ਨਾਲ ਆਪਣੀ ਜਿਹੜੀ frock ਦੀ ਲੁੱਕ ਵਧੀਆ ਆਏਗੀ, ਠੀਕ ਹੈ। ਤੇ ਇੱਕ ਇਹ ਆ ਕਿ ਇਹਦੀ ਸਿਲਾਈ ਜਿਹੜੀ ਪੱਕੀ ਹੋ ਜਾਏਗੀ, ਕਦੀ ਵੀ ਤੁਹਾਡੀ ਜਲਦੀ ਸਿਲਾਈ ਉਧੜੇਗੀ ਨਹੀਂ। ਤੇ ਸੇਮ ਇਸ ਤਰੀਕੇ ਦੇ ਨਾਲ ਹੀ ਆਪਾਂ ਦੂਜੀ ਸਾਈਡ ਤੇ ਵੀ ਆਪਣੀ ਜਿਹੜੀ ਚੋਲੀ ਅਟੈਚ ਕਰ ਲੈਣੀ ਆ। ਸੋ ਫਰੈਂਡਸ, ਮੈਂ ਅਟੈਚ ਕਰ ਲਈ ਹੋਈ ਆ। ਅਗਲੀ ਪਿਛਲੀ ਚੋਲੀ ਦੇਖੋ ਆਪਣੀ ਜਿਹੜੀ ਆਪਾਂ ਜੋੜ ਲਈ ਹੋਈ ਹੈ ਟੌਪ ਦੇ ਨਾਲ, ਠੀਕ ਹੈ। ਤੇ ਦੇਖੋ, ਇਹ ਜੋੜਨ ਤੋਂ ਬਾਅਦ ਆਪਾਂ ਇਹਦੀਆਂ ਫਿਟਿੰਗ ਵਾਲੀਆਂ ਸਿਲਾਈਆਂ ਲਗਾ ਲੈਣੀਆਂ ਨੇ। ਇਹਨੂੰ ਫੋਲਡ ਕਰਾਂਗੇ ਔਰ ਦੋਨੋਂ ਸਾਈਡ ਤੋਂ ਫਿਟਿੰਗ ਵਾਲੀਆਂ ਸਿਲਾਈਆਂ ਇਹਦੀਆਂ ਲਗਾ ਲਾਂਗੇ। ਫਿਟਿੰਗ ਦੀਆਂ ਸਿਲਾਈਆਂ ਲਗਾਉਣ ਤੋਂ ਬਾਅਦ ਇਹਨੂੰ ਨੀਚੋਂ ਬਾਟਮ ਨੂੰ ਆਪਾਂ ਇਸ ਤਰੀਕੇ ਦੇ ਨਾਲ ਫੋਲਡ ਕਰਨਾ ਆ। ਫੋਲਡ ਕਰਕੇ ਇਹਦੇ ਨੀਚੇ ਆਪਾਂ ਲਗਾਉਣੀ ਆ ਲੈਸ। ਜਿਹੜੀ ਆਪਣੀ ਲੈਸ ਸੀਗੀ, ਉਹਨੂੰ ਆਪਾਂ ਇਸ ਤਰੀਕੇ ਨਾਲ ਰੱਖਣਾ ਆ ਔਰ ਉੱਪਰ ਇੱਕ ਸਿਲਾਈ ਲਗਾ ਕੇ ਇਹਨੂੰ। ਤੇ ਫਰੈਂਡਸ, ਦੇਖੋ, ਇਹ ਆਪਾਂ ਲੈਸ ਲਗਾ ਲਈ। ਲੈਸ ਲਗਾਉਣ ਤੋਂ ਬਾਅਦ ਆਪਾਂ ਆਪਣੀਆਂ ਬਾਹਾਂ ਰੈਡੀ ਕਰਨੀਆਂ ਨੇ। ਦੇਖੋ, ਫਰਿੱਲ ਤੇ ਮੈਂ ਬਰੀਕ ਸਿਲਾਈ ਲਗਾ ਲਈ ਹੋਈ ਆ ਪਹਿਲਾਂ ਹੀ, ਔਰ ਤੁਸੀਂ ਚਾਹੋ ਤਾਂ ਇੱਥੇ ਪੀਕੋ ਵੀ ਕਰਾ ਸਕਦੇ ਹੋ। ਇਹ ਤੋਂ ਬਾਅਦ ਫਰੈਂਡਸ, ਆਪਾਂ ਆਪਣੀ ਬਾਂਹ ਦੇ ਨਾਲ ਇਸ ਤਰੀਕੇ ਨਾਲ ਇਹਨੂੰ ਜੁਆਇੰਟ ਕਰ ਲੈਣਾ ਆ।
ਇੱਕ ਸਿਲਾਈ ਲਗਾ ਕੇ, ਸਿਲਾਈ ਲਗਾਉਣ ਤੋਂ ਬਾਅਦ ਆਪਾਂ ਇਹਦੇ ਉੱਤੇ ਇੱਕ ਲੈਸ ਯੂਜ਼ ਕਰਾਂਗੇ, ਠੀਕ ਹੈ। ਤੇ ਫਰੈਂਡਸ, ਜਿਹੜੀਆਂ ਆਪਾਂ ਬੱਚਿਆਂ ਦੀਆਂ ਫਰੋਕਾਂ ਬਣਾਉਂਦੇ ਆ, ਅੰਬਰੇਲਾ frock ਜਾਂ ਇਸ ਤਰੀਕੇ ਦੇ ਨਾਲ ਕੋਈ frock ਬਣਾਉਂਦੇ ਆ, ਤੇ ਇਹ ਫਰਿੱਲ ਵਾਲੀ ਸਲੀਵ ਬਹੁਤ ਵਧੀਆ ਲੱਗਦੀ ਆ। ਤੇ ਇਹਦਾ ਕਟਿੰਗ ਔਰ ਸਟਿਚਿੰਗ ਕਰਨ ਦਾ ਤਰੀਕਾ ਵੀ ਬਹੁਤ ਜ਼ਿਆਦਾ ਸਿੰਪਲ ਹੈ। ਫਰੈਂਡਸ, ਇਹ ਵਾਲੀ ਦੇਖੋ ਲੈਸ ਆ, ਇਹਦੀ ਆਪਾਂ ਇੱਕ ਸਿਲਾਈ ਲਗਾ ਕੇ ਇਹਨੂੰ ਇਹਦੇ ਨਾਲ ਜੁਆਇੰਟ ਕਰ ਲਾਂਗੇ। ਤੇ ਦੇਖੋ ਫਰੈਂਡਸ, ਇਹ ਜਿਹੜੀ ਲੈਸ ਹੈ ਮੈਂ ਜੋੜ ਲਈ ਹੋਈ ਹੈ ਇਹਦੇ ਨਾਲ। ਤੇ ਦੇਖੋ ਜਿਹੜੀ ਨੀਚੇ ਵਾਲੀ ਫਰਿੱਲ ਕਿੰਨੀ ਵਧੀਆ ਆਈ ਹੈ ਆਪਣੇ ਕੋਲ। ਤੇ ਇਹ ਤੋਂ ਬਾਅਦ ਫਰੈਂਡਸ ਆਪਾਂ ਇਹਦੀ ਫਿਟਿੰਗ ਦੀ ਸਿਲਾਈ ਲਗਾ ਲਾਂਗੇ। ਫਿਟਿੰਗ ਦੀ ਸਿਲਾਈ ਲਗਾ ਕੇ ਬਾਂਹ ਨੂੰ ਮੈਂ ਸਿੱਧਾ ਕਰ ਲਿਆ ਹੋਇਆ ਆ ਔਰ ਇਹ ਤੋਂ ਬਾਅਦ ਆਪਾਂ ਆਪਣੀ ਕਮੀਜ਼ ਦੇ ਨਾਲ, ਆਪਣੀ frock ਦੇ ਨਾਲ ਇਹਨੂੰ ਜੋੜ ਲਾਂਗੇ। ਤੇ ਦੇਖੋ ਫਰੈਂਡਸ, ਆਪਾਂ ਆਪਣੀ ਬਾਂਹ ਨੂੰ ਆਪਣੀ frock ਦੇ ਨਾਲ ਜੋੜ ਲਿਆ ਹੋਇਆ ਹੈ। ਆਪਣੀ ਜਿਹੜੀ frock ਬਹੁਤ ਸੋਹਣੀ ਰੈਡੀ ਹੋਈ ਆ। ਤੇ ਤੁਹਾਨੂੰ ਸਾਡੀ frock ਦਾ design ਕਿਵੇਂ ਦਾ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।